ਕਿੰਨਾ ਕਿੰਨਾ ਨੇ ਕਿਹਾ ਸੀਗਾ ਵੀ ਤੁਹਾਨੂੰ ਛੱਬੀ ਜਨਵਰੀ ਦਾ ਸਨਮਾਨਿਤ ਕੀਤਾ ਜਾਊਗਾ?
ADC ਮੈਡਮ ਪੂਨਮ ਜੀ।
ਕਿ ਛੱਬੀ ਜਨਵਰੀ ਤੇ ਸਾਡੇ ਵੱਲੋਂ ਖਾਸ ਤੌਰ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ।
ਮੈਨੂੰ ਅਨਾਉਂਸ ਕਰਕੇ ਪੂਨਮ ਮੈਡਮ ਡੀਸੀ ਬਠਿੰਡਾ ਨੇ ਅਸੀਂ ਕਿ ਛੱਬੀ ਜਨਵਰੀ ਤੇ ਮਹਾਰਾਜ ਜਿਹੜਾ ਬਣਦਾ ਤੁਹਾਡਾ ਸਨਮਾਨ ਦੇਵਾਂਗੇ ਅਸੀਂ। ਉਸ ਤੋਂ ਬਾਅਦ ਮੇਰੇ ਕੋਲੇ ਦੋ ਤਿੰਨ ਵਾਰੀ ADC ਮੈਡਮ ਨੇ ਬੁਲਾਇਆ ਮੈਨੂੰ, ਮੈਥੋਂ ਮੰਨ ਲਓ ਡਾਕੂਮੈਂਟ ਲਏ ਤੇ ਉਸ ਤੋਂ ਬਾਅਦ ਸੁਣਵਾਈ ਨਹੀਂ ਕਰੀ।
ਇਹਨਾਂ ਨੇ ਬੱਚਿਆਂ ਦੀ ਜਾਨ ਬਚਾਈ ਹੈ, ਬਹੁਤ ਸਾਰੀਆਂ ਜਾਨਾਂ ਮਹਾਸ਼ਾ ਸਿੰਘ ਨੇ ਬਚਾਈਆਂ।
ਪੋਸਟਾਂ ਪਾਈਆਂ ਸੀ ਪ੍ਰਸ਼ਾਸਨ ਨੇ, ਫਿਰ ਆਪਣੀ ਵਾਹ ਵਾਹ ਲੈਣ ਵਾਸਤੇ ਪਾਈਆਂ ਸੀਗੀਆਂ ਚੈਨਲਾਂ ਦੇ ਉੱਤੇ ਤੇ ਸਨਮਾਨਿਤ ਕੀਤਾ ਨਹੀਂ?
ਹਾਂਜੀ, ਵਾਹ ਵਾਹ ਵਾਸੀ ਬੰਦਾ ਸੀ। ADC ਮੈਡਮ ਪੂਨਮ ਨੇ ਕਿਹਾ ਸੀ ਕਿ ਛੱਬੀ ਜਨਵਰੀ ਤੇ ਤੁਹਾਨੂੰ ਸਨਮਾਨਿਤ ਕੀਤਾ ਜਾਊਗਾ, ਜੋ ਵੀ ਪ੍ਰਸ਼ਾਸਨ ਵੱਲੋਂ ਮਦਦ ਹੋਊਗੀ ਮੈਂ ਵੀ ਆਪਣੇ ਵੱਲੋਂ ਕਰੂੰਗੀ। ਨਹੀਂ ਕੀਤਾ ਗਿਆ ਜੀ।
ਔਰ ਖਾਸ ਤੌਰ ਤੇ ਪ੍ਰਸ਼ਾਸਨ ਵੱਲੋਂ, ਮੈਂ ਆਪਦੇ ਵੱਲੋਂ ਵੀ ਕੁਛ ਜਿੰਨੀ ਵੀ ਮਦਦ ਹੋ ਸਕੀ ਮੈਂ ਵੀ ਮਹਾਸ਼ਾ ਸਿੰਘ ਦੀ ਕਰੂੰਗੀ। ਔਰ
ਅਹ ਕਿੰਨਾ ਨੇ ਰੱਖਿਆ ਵਿਤਕਰਾ ਫਿਰ ਤੁਹਾਡੇ ਨਾਲ ਇਹ?
ADC ਮੈਡਮ ਨੇ, ਪੂਨਮ।
ਪ੍ਰਸ਼ਾਸਨ ਵੱਲੋਂ, ਮੈਂ ਆਪਦੇ ਵੱਲੋਂ ਵੀ ਕੁਛ ਜਿੰਨੀ ਵੀ ਮਦਦ ਹੋ ਸਕੀ ਮੈਂ ਵੀ ਮਹਾਸ਼ਾ ਸਿੰਘ ਦੀ ਕਰੂੰਗੀ। ਔਰ
ਫੋਨ ਨਹੀਂ ਆਇਆ, ਫੋਨ ਤਾਂ ਫਿਰ ਇੰਤਜ਼ਾਰ ਕਰੀ ਜਾਂਦੇ ਹੋ ਵੀ ਇੱਕ ਤੁਸੀਂ ਵੀ ਫੋਨ ਆਊਗਾ, ਹੈਂ?
ਹਾਂਜੀ, ਇਹੀ ਆਖਿਆ ਸੀ ਕਿ ਤੁਹਾਨੂੰ ਫੋਨ ਕਰਾਂਗੇ।
ਤੇ ਫੋਨ ਦਾ ਹੌਲੀ ਇੰਤਜ਼ਾਰ ਕਰੀ ਜਾਂਦੇ ਹੋ?
ਹਾਂਜੀ।
ਅਹ ਕਿੰਨਾ ਕੁ ਚਿਰ ਲੱਗਦਾ ਵੀ ਹੋਰ ਇੰਤਜ਼ਾਰ ਕਰਨਾ ਪਊ ਫੋਨ ਦਾ?
ਦੇਖੋ ਜੀ, ਕਹਿ ਨਹੀਂ ਸਕਦੇ।
ਬੜਾ ਆਜੋ ਆਜੋ ਮਹਾਸ਼ਾ ਸਿੰਘ ਆਪਣੇ।
ਨਮਸਕਾਰ, ਤੁਸੀਂ ਜੁੜ ਚੁੱਕੇ ਹੋ Sartar ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਇਖਾਨਾ ਜੀ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਐਸੇ ਗੰਦੇ ਨਾਲੇ ਤੇ ਲੈ ਕੇ ਆਏ ਹਾਂ ਜਿੱਥੇ ਕਿ ਨਾਲੇ ਦੇ ਵਿੱਚ ਪਿਛਲੀ ਇੱਕ ਬੱਸ ਪਲਟ ਗਈ ਸੀ, ਜਿਹਦੇ ਵਿੱਚ ਕਿ ਅੱਠ ਜਾਨਾਂ ਚਲੀਆਂ ਗਈਆਂ ਸੀਗੀਆਂ। ਤੇ ਤੁਹਾਨੂੰ ਇੱਕ ਵਾਰ ਉਸ ਗੰਦੇ ਨਾਲੇ ਦੀਆਂ ਮੈਂ ਤਸਵੀਰਾਂ ਜ਼ਰੂਰ ਦਿਖਾ ਦੇਵਾਂ। ਮੇਰੇ ਸਾਥੀ ਨੂੰ ਕਹੂੰਗਾ ਕਿ ਇਹ ਉਹੀ ਨਾਲਾ ਜਿੱਥੇ ਕਿ ਅੱਠ ਜਾਨਾਂ ਚਲੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਇੱਕ ਵਿਅਕਤੀ ਨੇ ਕਿ ਗੰਦੇ ਨਾਲੇ ਦੇ ਵਿੱਚ ਜਿਹੜੀ ਛਲਾਂਗ ਮਾਰ ਕੇ ਜਿਹੜੀ ਕਿ ਵਿਅਕਤੀਆਂ ਦੀ ਜਾਨਾਂ ਨੂੰ ਬਚਾਇਆ ਵੀ ਗਿਆ ਸੀ, ਜਿਹਦਾ ਨਾਮ ਸੀ ਮਹਾਸ਼ਾ ਜੀ। ਤੇ ਕਾਫੀ ਸਮੇਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਸਵਾਰੀਆਂ ਨੂੰ ਬਾਹਰ ਵੀ ਕੱਢਿਆ। ਅੱਜ ਸਾਡੇ ਨਾਲ ਮੌਜੂਦ ਹੈਗੇ ਆ। ਤੇ ਇੱਕ ਸਵਾਲ ਉੱਠਦਾ ਕਿ ਬਠਿੰਡਾ ਨਹਿਰ ਦੇ ਵਿੱਚ ਕਾਰ ਪਲਟੀ ਸੀ, ਜਿੱਥੇ ਕਿ ਉਹਨਾਂ ਦੇ ਬੱਚਿਆਂ ਨੂੰ ਜਿਹੜੇ ਕਿ ਜਿਨ੍ਹਾਂ ਨੇ ਬਾਹਰ ਨਿਕਾ ਕੱਢਿਆ ਸੀਗਾ ਤੇ ਉਹਨਾਂ ਨੂੰ ਵੀ ਵੀ ਸਨਮਾਨਿਤ ਕੀਤਾ ਗਿਆ ਸਰਕਾਰ ਵੱਲੋਂ। ਪਰ ਸਵਾਲ ਉੱਠਦਾ ਹੈ ਕਿ ਜਿਹੜਾ ਮਹਾਸ਼ਾ ਜੀ ਨੇ ਇਸ ਸਵਾਰ ਬੱਸ ਦੇ ਵਿੱਚ ਜਿਹੜੇ ਸਵਾਰ ਸਵਾਰੀਆਂ ਸੀ ਉਹਨਾਂ ਨੂੰ ਕੱਢਿਆ ਸੀ, ਪਰ ਉਹਦਾ ਕੋਈ ਮਾਨ ਸਨਮਾਨ ਨਹੀਂ ਕੀਤਾ ਗਿਆ। ਪਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਵਾਇਰਲ ਵੀ ਹੋਈਆਂ ਸੀਗੀਆਂ ਔਰ ਪੋਸਟਾਂ ਵੀ ਇਸ ਤੱਕ ਪੀਟੀਸੀ ਨਿਊਜ਼ ਚੈਨਲਾਂ ਤੇ ਹੋਰ ਵੱਡੇ ਵੱਡੇ ਚੈਨਲਾਂ ਨੇ ਪੋਸਟਾਂ ਬਣਾ ਕੇ ਪਾਈਆਂ ਸੀਗੇ। ADC ਪੂਨਮ ਸਿੰਘ ਮੈਡਮ ਨੇ ਕਿਹਾ ਸੀ ਵੀ ਛੱਬੀ ਜਨਵਰੀ ਤੇ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਪਰ ਜਿਹੜੇ ਕਿ ਮਹਾਸ਼ਾ ਸਿੰਘ ਜੀ ਸਾਡੇ ਨਾਲ ਇੱਥੇ ਮੌਜੂਦ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਦੱਸਿਆ ਕਿ ਹਾਲੇ ਤੱਕ ਮੈਨੂੰ ਕਿਸੇ ਨੇ ਕੋਈ ਪੁੱਛ ਦੱਸ ਨਹੀਂ ਕੀਤੀ, ਪਰ ਮੇਰੇ ਨਾਲ ਵਿਤਕਰਾ ਕਿਉਂ ਕੀਤਾ ਗਿਆ, ਮੇਰਾ ਕਿਸੇ ਨੇ ਅੱਜ ਤੱਕ ਮਾਣ ਸਨਮਾਨ ਕਿਉਂ ਨਹੀਂ ਕੀਤਾ। ਤੇ ਮਹਾਸ਼ਾ ਜੀ ਸਾਡੇ ਨਾਲ ਹੈਗੇ ਆ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਛੱਬੀ ਜਨਵਰੀ ਤੇ ਫਿਰ ਜਿਹੜਾ ਸਨਮਾਨਿਤ ਨਾ ਹੀ ਹੋਇਆ, ਕੀ ਕਾਰਨ ਹੋਇਆ ਕਿਉਂ ਨਹੀਂ। ਮਹਾਸ਼ਾ ਵੀਰ ਜੀ, ਕੀ ਹਾਲ ਹੈ ਜੀ?
ਹਾਂਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਉਸੇ ਗੰਦੇ ਨਾਲੇ ਤੇ ਪਹੁੰਚੇ ਹਾਂ ਜਿੱਥੇ ਅ, ਬਹੁਤ ਪਿੱਛੇ ਹਾਦਸਾ ਹੋ ਕੇ ਹਟਿਆ, ਬਹੁਤ ਤੁਸੀਂ ਜਿਹੜੀਆਂ ਜਾਨਾਂ ਵੀ ਬਚਾਈਆਂ। ਕਿਵੇਂ ਦੇਖਦੇ ਹੋ ਵੀ ਬੜਾ ਮਾਣ ਸਨਮਾਨ ਬਣਦਾ ਸੀ, ਹੋਇਆ ਕਿਉਂ ਨਹੀਂ ਫਿਰ?
ਦੇਖੋ ਜੀ, ਇਹ ਸਰਕਾਰ ਨੂੰ ਚਾਹੀਦਾ ਜੀ, ਮੰਨ ਲਓ ਕਿ ਜਿਵੇਂ ਹੁਣ ਪਿੱਛੇ ਦੱਸਿਆ ਸੀ ਕਿ ਨਹਿਰ 'ਚ ਪਲਟ ਗਈ ਸੀਗੀ ਬੱਸ, ਆ ਗੱਡੀ ਜੀ, ਸੌਰੀ, ਤੇ ਆਪਣਾ ਪ੍ਰਸ਼ਾਸਨ ਦੇ ਬੰਦੇ ਵਿੱਚ ਨਾਲ ਜੁੜੇ ਹੋਏ ਸੀ। ਮੰਨ ਲਓ ਤੇਈ ਨੂੰ ਦੇਖਦੀ ਹੈ ਜੀ, ਉਹ ਪੱਚੀ ਤੱਕ ਮੰਨ ਲਓ ਉਹਨਾਂ ਨੂੰ ਸਨਮਾਨਿਤ ਕਰਿਆ ਗਿਆ ਜੀ। ਤੇ ਮੈਨੂੰ ਅਨਾਉਂਸ ਕਰਕੇ ਪੂਨਮ ਮੈਡਮ ਡੀਸੀ ਬਠਿੰਡਾ ਨੇ ਪੂਨਮ ਮੈਡਮ ਡੀਸੀ ਬਠਿੰਡਾ ਨੇ ਮੰਨ ਲਓ ਕਿ ਅਨਾਉਂਸ ਕਰਿਆ ਸੀ ਕਿ ਛੱਬੀ ਜਨਵਰੀ ਤੇ ਮਹਾਸ਼ਾ ਜੀ ਜਿਹੜਾ ਮਨ ਦਾ ਤੁਹਾਡਾ ਸਨਮਾਨ ਦੇਵਾਂਗੇ ਅਸੀਂ। ਉਸ ਤੋਂ ਬਾਅਦ ਮੇਰੇ ਕੋਲੇ ਦੋ ਤਿੰਨ ਵਾਰੀ ADC ਮੈਡਮ ਨੇ ਬੁਲਾਇਆ ਮੈਨੂੰ, ਮੈਥੋਂ ਮੰਨ ਲਓ ਡਾਕੂਮੈਂਟ ਲਏ ਤੇ ਉਸ ਤੋਂ ਬਾਅਦ ਸੁਣਵਾਈ ਨਹੀਂ ਕਰੀ, ਕੋਈ ਵੀ ਸੁਣਵਾਈ ਨਹੀਂ ਹੋਈ।
ਅ, ਕੀ ਕਾਰਨ ਹੈ ਤੁਹਾਡੀ ਸੁਣਵਾਈ ਕਿਉਂ ਨਹੀਂ? ਕਿੰਨਾ ਸਮਾਂ ਹੋ ਗਿਆ ਤੁਹਾਡੀ ਸੁਣਵਾਈ ਹੋ ਜਾਣੀ ਚਾਹੀਦੀ ਸੀ ਉਹਨਾਂ ਦੀ? ਜਿਵੇਂ ਆਪਾਂ ਅਮ, ਗੱਲ ਕਰ ਲਈਏ ਵੀ ਥੋੜੇ ਦਿਨਾਂ ਦੇ ਵਿੱਚ ਹੀ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਗਏ, ਵੀ ਪ੍ਰਸ਼ਾਸਨ ਨਾਲ ਸੀਗਾ ਜਾਂ ਕੀ ਕਾਰਨ ਤੁਹਾਡੇ ਨਾਲ ਪ੍ਰਸ਼ਾਸਨ ਨਹੀਂ ਹੈਗਾ ਸੀ? ਕੀ ਹੋਇਆ ਕੀ ਫਿਰ?
ਇਹੀ ਹੋ ਸਕਦਾ ਕਿ ਉੱਥੇ ਪ੍ਰਸ਼ਾਸਨ ਦੇ ਬੰਦੇ ਟੀਮ ਪਹੁੰਚ ਗਈ ਸੀ, ਉਸ ਦੇ ਕਾਰਨ ਜੀ ਜ਼ਿਆਦਾ ਵਾਇਰਲ ਹੋ ਗਈ ਵੀਡੀਓ। ਤਾਂ ਮੇਰੀ ਵੀ ਵਾਇਰਲ ਕਰੀ ਸੀਗੀ ਪੂਰੀ, ਵੱਡੇ ਵੱਡੇ ਚੈਨਲਾਂ ਤੇ ਲੱਗ ਗਈ ਸੀ, ਪਰ ਮੈਨੂੰ ਸਨਮਾਨਿਤ ਨਹੀਂ ਕੀਤਾ ਗਿਆ ਜੀ।
ਤੇ ਜਿਹੜੇ ਪੋਸਟਾਂ ਪਾਈਆਂ ਸੀ ਪ੍ਰਸ਼ਾਸਨ ਨੇ ਫਿਰ ਆਪਣੀ ਵਾਹ ਵਾਹ ਲੈਣ ਵਾਸਤੇ ਪਾਈਆਂ ਸੀਗੀਆਂ ਚੈਨਲਾਂ ਦੇ ਉੱਤੇ ਤੇ ਸਨਮਾਨਿਤ ਕੀਤਾ ਨਹੀਂ?
ਹਾਂਜੀ, ਵਾਹ ਵਾਹ ਵਾਸੀ ਬਣਨਾ ਸੀ ਸਨਮਾਨ।
ਤਾਂ ਕਿੰਨਾ ਕਿੰਨਾ ਨੇ ਕਿਹਾ ਸੀਗਾ ਵੀ ਤੁਹਾਨੂੰ ਛੱਬੀ ਜਨਵਰੀ ਦਾ ਸਨਮਾਨਿਤ ਕੀਤਾ ਜਾਊਗਾ?
ADC ਮੈਡਮ ਪੂਨਮ ਜੀ, ADC ਮੈਡਮ ਪੂਨਮ ਨੇ ਕਿਹਾ ਸੀ ਕਿ ਛੱਬੀ ਜਨਵਰੀ ਤੇ ਤੁਹਾਨੂੰ ਸਨਮਾਨਿਤ ਕੀਤਾ ਜਾਊਗਾ, ਜੋ ਵੀ ਪ੍ਰਸ਼ਾਸਨ ਵੱਲੋਂ ਮਦਦ ਹੋਊਗੀ ਮੈਂ ਵੀ ਆਪਣੇ ਵੱਲੋਂ ਕਰੂੰਗੀ। ਨਹੀਂ ਕੀਤਾ ਗਿਆ ਜੀ।
ਅ, ਮਿਲੇ ਨਹੀਂ ਫਿਰ ਤੁਸੀਂ ਬਾਅਦ ਦੇ ਵਿੱਚ ਕਦੇ?
ਨਹੀਂ, ਬਾਅਦ ਦੇ ਵਿੱਚ ਨਹੀਂ ਮਿਲੇ ਜੀ। ਦੋ ਦਿਨ ਉਹ ਤੋਂ ਬਾਅਦ ਗਏ ਸੀ ਛੱਬੀ ਜਨਵਰੀ ਤੋਂ ਬਾਅਦ, ਐਂ ਕਹਿੰਦੇ ਸੀਗੇ ਕਿ ਤੁਸੀਂ ਅਦਰ ਸਟੇਟ ਦੇ ਹੋ, ਹਰਿਆਣੇ ਦੇ ਵਿੱਚੋਂ ਇਨਕੁਆਰੀ ਆ ਤੁਹਾਡੀ, ਵੈਰੀਫਿਕੇਸ਼ਨ ਆਊਗੀ, ਬਾਅਦ ਦੇ ਵਿੱਚ ਤੁਹਾਨੂੰ ਸਨਮਾਨਿਤ ਕੀਤਾ ਜਾਊਗਾ। ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ।
ਅ, ਜਿਵੇਂ ਕਿ ਜਾਨਾਂ ਬਚਾਉਣ ਵਾਲਾ ਬੰਦਾ ਕਿਸੇ ਵੀ ਅਦਰ ਸਟੇਟ ਦਾ ਹੋਵੇ ਤਾਂ ਕੀ ਉਹਨੂੰ ਮਾਨ ਸਨਮਾਨ ਬਣਦਾ ਜਾਂ ਨਹੀਂ ਬਣਦਾ ਫਿਰ?
ਉਹ ਤਾਂ ਮਤਲਬ ADC ਮੈਡਮ ਨੂੰ ਫੋਨ ਨੂੰ ਚਾਹੀਦਾ ਸੀ, ਜਿਵੇਂ ਹੁਣ ਕਿ ਕ੍ਰਿਸ਼ਨਾ ਲਾ ਲਓ, ਉਹ ਵੀ ਤਾਂ ਅਦਰ ਸਟੇਟ ਦੇ ਹੀ ਨੇ। ਉਹ ਸਰਕਾਰ ਨੂੰ ਸੋਚਣਾ ਚਾਹੀਦਾ ਸੀ। ਮੇਰੇ ਤੱਕ ਤਾਂ ਕੋਈ ਐਮਐਲਏ ਵੀ ਨਹੀਂ ਪਹੁੰਚਿਆ, ਉਹਨਾਂ ਨੂੰ ਤਾਂ ਸੀਐਮ ਤੱਕ ਠੁਕਿਆ ਜੀ ਨਾ। ਮੰਨ ਲਓ ਇਹ ਸਮਝ ਲਿਆ ਕਿ ਹਰਿਆਣੇ ਦੇ ਸੀਗੇ ਇਹ।
ਫਿਰ ਵੈਸੇ ਤਾਂ ਕਹਿੰਦੇ ਵੀ ਹਰਿਆਣਾ ਤੇ ਪੰਜਾਬ ਭਾਈ ਭਾਈ ਆ, ਕੋਈ ਫਰਕ ਨਹੀਂ, ਨਾਲੇ ਫਿਰ ਵਿਤਕਰਾ ਰੱਖਿਆ ਗਿਆ।
ਰੱਖਿਆ ਗਿਆ ਜੀ, ਇਹ ਤਾਂ ਸਾਹਮਣੇ ਹੀ ਆ ਤੁਹਾਡੇ।
ਅ, ਕਿੰਨਾਂ ਨੇ ਰੱਖਿਆ ਵਿਤਕਰਾ ਫਿਰ ਤੁਹਾਡੇ ਨਾਲ ਇਹ?
ADC ਮੈਡਮ ਨੇ, ਪੂਨਮ, ਉਹਨਾਂ ਨੇ ਅਨਾਉਂਸ ਕਰਿਆ ਸੀ, ਉਹਨਾਂ ਨੇ ਸਨਮਾਨਿਤ ਕਰਨਾ ਸੀ। ਬਾਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਮੈਂ, ਇਸ ਤਰ੍ਹਾਂ ਦਾ ਵਰਤਾਵ ਮਾੜਾ ਹੁੰਦਾ ਜੀ, ਕੋਈ ਵੀ ਸਟੇਟ ਹੈ।
ਬਾਅਦ ਦੇ ਵਿੱਚ ਨਹੀਂ ਸੋਚਿਆ ਵੀ ਕਦੇ ਆਪਾਂ ਹੁਣ ਮਿਲ ਲਈਏ ADC ਪੂਨਮ ਨੂੰ?
ਨਹੀਂ ਜੀ, ਐਂ ਗਰੀਬ ਬੰਦਿਆਂ ਮਜ਼ਦੂਰੀ ਕਰਦੇ ਆ ਜੀ, ਇੰਨਾ ਫਿਰ ਤੁਹਾਨੂੰ ਪਤਾ ਹੀ ਹੈ ਜੀ ਕਿੱਡੀ ਕੁ ਬੰਦੇ ਦੀ ਉਹ ਹੁੰਦੀ ਹੈ।
ਕਦੇ ਇਹ ਵੀ ਨਹੀਂ ਮਿਲਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਤੁਸੀਂ?
ਨਹੀਂ।
ਲੱਗਦਾ ਨਹੀਂ ਵੀ ਤੁਹਾਡੇ ਦੇ ਵਿੱਚ ਵੀ ਕਮੀ ਹੈਗੀ ਵੀ ਤੁਸੀਂ ਮਿਲੇ ਨਹੀਂ ਬਾਅਦ ਦੇ ਵਿੱਚ?
ਨਹੀਂ, ਮਿਲੇ ਤਾਂ ਹੈਗੇ ਸੀ ਜੀ, ਫਿਰ ਜਦੋਂ ਉਹਨਾਂ ਨੇ ਐਂ ਕਹਿਤਾ ਮੁੜ ਕੇ ਡਾਕੂਮੈਂਟ ਹੀ ਲੈ ਲਏ ਸੀ, ਤੁਹਾਨੂੰ ਫੋਨ ਕਰਾਂਗੇ, ਫਿਰ ਮੈਂ ਤੋਂ ਹੁਣ ਤਾਂ ਅਗਲਾ ਕੰਮ ਕਾਰ ਛੱਡ ਕੇ ਜਾ ਨਹੀਂ ਸਕਦੇ ਸੀ।
ਜਦੋਂ ਉਹਨਾਂ ਨੇ ਤੁਹਾਨੂੰ ਕਹਿ ਤਾ ਵੀ ਫੋਨ ਕਰਾਂਗੇ, ਫਿਰ ਫੋਨ ਉਹਨਾਂ ਦਾ ਆਇਆ ਜਾਂ ਨਹੀਂ ਆਇਆ?
ਨਹੀਂ ਆਇਆ ਜੀ। ਐਸਡੀਐਮ ਕੋਲੇ ਵੀ ਮੰਨ ਲਓ ਕਾਗਜ਼ ਪਹੁੰਚ ਗਏ ਸੀ ਮੇਰੇ ਕੋਲੇ, ADC ਮੈਡਮ ਕੋਲੇ ਵੀ, ਡੀਸੀ ਨੂੰ ਵੀ ਮਿਲਿਆ ਮੈਂ, ਅਧਿਕਾਰੀਆਂ ਨੂੰ ਵੱਡੇ ਸਾਰਿਆਂ ਨੂੰ ਮਿਲ ਕੇ ਆਇਆ ਜੀ। ਉਹਨਾਂ ਨੇ ਮੇਰੇ ਤੋਂ ਕਾਗਜ਼ ਲੈ ਲਏ, ਡਾਕੂਮੈਂਟ ਲੈ ਲਏ ਮੇਰੇ, ਉਸ ਤੋਂ ਬਾਅਦ ਸੁਣਵਾਈ ਨਹੀਂ ਕਰੀ।
ਅਹ ਜਿਹੜਾ ਫੋਨ ਨਹੀਂ ਆਇਆ, ਫੋਨ ਦਾ ਫਿਰ ਇੰਤਜ਼ਾਰ ਕਰੀ ਜਾਂਦੇ ਹੋ ਵੀ ਇੱਕ ਤੁਸੀਂ ਵੀ ਫੋਨ ਆਊਗਾ ਹੈਂ।
ਹਾਂਜੀ, ਇਹੀ ਆਖਿਆ ਸੀ ਕਿ ਤੁਹਾਨੂੰ ਫੋਨ ਕਰਾਂਗੇ।
ਤੇ ਫੋਨ ਦਾ ਹੌਲੀ ਇੰਤਜ਼ਾਰ ਕਰੀ ਜਾਂਦੇ ਹੋ।
ਹਾਂਜੀ।
ਅਹ ਕਿੰਨਾ ਕੁ ਚਿਰ ਲੱਗਦਾ ਵੀ ਹੋਰ ਇੰਤਜ਼ਾਰ ਕਰਨਾ ਪਊ ਫੋਨ ਦਾ?
ਦੇਖੋ ਜੀ, ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ।
ਕਿਉਂਕਿ ਇਹ ਵੀਰ ਹੈ ਮਹਾਸ਼ਾ ਜੀ, ਜਿਨ੍ਹਾਂ ਨੇ ਕਿ ਕਾਫੀ ਸਾਰੀਆਂ ਜਿਹੜੀਆਂ ਜਾਨਾਂ ਇੱਥੇ ਬਚਾਈਆਂ ਸੀਗੀਆਂ, ਜਿਨ੍ਹਾਂ ਨੇ ਦੱਸਿਆ ਕਿ ਹਾਲੇ ਤੱਕ ਕੋਈ ਮਾਨ ਸਨਮਾਨ ਵੀ ਨਹੀਂ ਕੀਤਾ ਗਿਆ, ਕੋਈ ਸੰਸਥਾ ਵੀ ਨਹੀਂ ਮੇਰੇ ਕੋਲੇ ਪਹੁੰਚੀ, ਕਿ ਮੈਂ ਹਾਲੇ ਤੱਕ ਜਿਹੜਾ ਹੈ ADC ਪੂਨਮ ਦਾ ਜਾਂ ਪ੍ਰਸ਼ਾਸਨ ਦਾ ਆ ਆਪਾਂ ਗੱਲ ਕਰ ਲਈਏ ਤਾਂ ਇਹਨਾਂ ਦੇ ਫੋਨ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ। ਬਠਿੰਡਾ ਤੋਂ Sartar न्यूज़ ਲਈ ਸਰੋਵਰ ਰਾਏ ਖਾਨ ਦੀ ਰਿਪੋਰਟ।